ਕਰ ਦਈਏ ਤਾਂ ਯੂਨੀਵਰਸਿਟੀ ਕੋਲ ਤਾਂ ਜਾਂ ਪੰਜਾਬ ਦੇ ਕਿਸੇ ਸਰਕਾਰੀ ਅਦਾਰੇ ਕੋਲ ਜਾਂ ਕੋਆਪਰੇਟਿਵ ਅਦਾਰੇ ਕੋਲ ਇੰਨਾ ਬੀਜ ਹੀ ਨਹੀਂ ਹੈਗਾ ਕਿ ਉਹ ਸਾਰੇ ਕਿਸਾਨਾਂ ਨੂੰ ਸਹੀ ਰੇਟ 'ਤੇ ਬੀਜ ਦਵਾ ਸਕੇ। ਇਹ ਬਹੁਤ ਵੱਡੀ ਇੱਕ ਬੀਜ ਦੀ ਧਾਂਦਲੀ ਹੈ ਜਿਹੜੀ ਹਰ ਸਾਲ 50 ਦਿਨ ਲਈ ਸ਼ੁਰੂ ਹੁੰਦੀ ਹੈ। ਪਰ ਮੈਨੂੰ ਇੱਦਾਂ ਲੱਗਦਾ ਹੈਗਾ ਪਰਮਾਤਮਾ ਤੋਂ ਵੱਧ ਜੇ ਬਾਅਦ ਕਿਸੇ ਦੇ ਕੋਲੇ ਪਾਵਰ ਆ ਤਾਂ ਉਹ ਗੌਰਮੈਂਟ ਕੋਲ ਹੀ ਹੁੰਦੀ ਆ। ਉਹ ਘੰਟਿਆਂ ਮਿੰਟਾਂ 'ਚ ਵੀ ਬਹੁਤ ਕੁਝ ਕੰਮ ਕਰ ਸਕਦੀ ਹੁੰਦੀ ਹੈ, ਪਰ ਗੌਰਮੈਂਟ ਦਾ ਕਿਸੇ ਮੁੱਦੇ 'ਤੇ ਚੁੱਪ ਰਹਿਣਾ ਵੀ ਇੱਕ ਧਾਂਦਲੀ ਨੂੰ ਬੜ੍ਹੋਤਰੀ ਦੇਣ ਦੇ ਬਰਾਬਰ ਹੀ ਹੁੰਦਾ ਹੈਗਾ। ਪਰ
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੇ ਬਾਈ ਪ੍ਰਗਟ ਕੋਲੇ ਆਏ ਅੱਜ ਪਿੰਡ ਗਹਿਰੀ ਭਾਗੀ। ਬਾਈ ਹੋਰੀ ਪਿਛਲੇ ਲੰਮੇ ਸਮੇਂ ਤੋਂ ਖੇਤੀਬਾੜੀ ਤੇ ਰਿਸਰਚ ਵੀ ਕਰ ਰਹੇ ਨੇ ਤੇ ਨਾਲ ਦੀ ਨਾਲ ਬਾਈ ਹੋਰਾਂ ਨੇ ਦੋ ਕਿਤਾਬਾਂ ਜਿਹੜੀਆਂ ਕਿਸਾਨਾਂ ਦੀ ਝੋਲੀ ਪਾਈਆਂ ਨੇ, ਨਰਮੇ ਦੀ ਜਾਣਕਾਰੀ ਬਾਰੇ ਤੇ ਝੋਨੇ ਬਾਰੇ। ਹੋਰ ਵੀ ਰਿਸਰਚ ਚੱਲ ਰਹੀ ਹੈ, ਕਿਤਾਬਾਂ ਆਉਣ ਵਾਲੇ ਸਮੇਂ ਦੇ ਵਿੱਚ ਆ ਰਹੀਆਂ। ਤੇ ਜੋ ਅੱਜ ਕੱਲ੍ਹ ਆਪਣੇ ਪੰਜਾਬ ਦੇ ਵਿੱਚ ਦੌਰ ਚੱਲਿਆ, ਤੁਸੀਂ ਦੇਖਿਆ ਹੈਗਾ, ਪਿਛਲੇ ਸਮੇਂ ਦੇ ਵਿੱਚ ਵੀ ਕਿਸਾਨਾਂ ਦੇ ਨਾਲ ਜਿਹੜਾ ਝੋਨੇ ਦੀ ਵਿਕਰੀ ਨੂੰ ਲੈ ਕੇ ਠੱਗੀਆਂ ਹੋਈਆਂ, ਬਹੁਤ ਜ਼ਿਆਦਾ ਕਿਸਾਨਾਂ ਦੀ ਲੁੱਟ ਹੋਈ। ਤੇ ਜਿਹੜੀ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਬੀਜਾਂ ਨੂੰ ਲੈ ਕੇ ਬੜੀ ਲੁੱਟ ਹੋ ਰਹੀ ਆ। ਪਿੱਛੇ ਜੇ ਸਰਕਾਰ ਨੇ ਜਿਹੜਾ ਹਾਈਬ੍ਰਿਡ ਝੋਨੇ ਦੇ ਸੀਡ ਉੱਪਰ ਪੰਜਾਬ ਦੇ ਵਿੱਚ ਬੈਨ ਲਾਇਆ ਹੈਗਾ, ਇਸੇ ਵਿਸ਼ੇ ਤੇ ਅੱਜ ਬਾਈ ਨਾਲ ਗੱਲਬਾਤ ਕਰਾਂਗੇ ਤੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਪਣੇ ਚੈਨਲ 'ਤੇ ਮੇਰੇ ਵਿਚਾਰ ਦੇਣ ਦਾ ਮੈਨੂੰ ਮੌਕਾ ਦੇ ਰਹੇ ਹੋ।
ਹਾਂਜੀ ਬਾਈ। ਬਾਈ ਜੀ, ਤੁਸੀਂ ਦੇਖ ਰਹੇ ਹੋ ਹਨਾ ਸਾਰਾ ਜਿਹੜਾ ਸਿਸਟਮ ਆਪਣੇ ਪੰਜਾਬ ਦੇ ਵਿੱਚ ਚੱਲ ਰਿਹਾ, ਤੁਸੀਂ ਵੀ ਆਪਣੇ ਚੈਨਲ ਤੇ ਵੀਡੀਓ ਪਾ ਰਹੇ ਹੋ ਲਗਾਤਾਰ ਹੀ।
ਹਾਂਜੀ ਜੀ ਜੀ।
ਤੇ ਪੰਜਾਬ ਦੇ ਵਿੱਚ ਜਿਹੜਾ ਹਾਈਬ੍ਰਿਡ ਨੂੰ ਬੈਨ ਕੀਤਾ ਹੋਇਆ ਸਰਕਾਰ ਨੇ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਜੀ?
ਹਾਂਜੀ, ਦੇਖੋ, ਮੈਂ ਤਾਂ ਇਹ ਸੋਚਦਾ ਹੈਗਾ ਕਿ 2016 ਤੋਂ ਬਾਅਦ ਕੋਈ ਵੀ ਪੰਜਾਬ ਦੇ ਵਿੱਚ ਬਿਜਲੀ ਕਨੈਕਸ਼ਨ ਇਸ਼ੂ ਨਹੀਂ ਹੋਇਆ ਹੈਗਾ।
ਜੀ
ਪੰਜਾਬ ਦੇ ਆਲਮੋਸਟ ਬਲੋਕਸ ਜਿਹੜੇ ਹੈਗੇ ਆ ਉਹ ਰੈੱਡ ਜ਼ੋਨ ਦੇ ਵਿੱਚ ਹੈ, ਪਾਣੀ ਦਾ ਪੱਧਰ ਗਿਰ ਰਿਹਾ ਹੈਗਾ, ਸਿੰਚਾਈ ਦਾ ਪਾਣੀ ਘੱਟ ਸੀਗਾ, ਹੁਣ ਥੋੜ੍ਹਾ ਜਿਹਾ ਸਿੰਚਾਈ ਨਹਿਰੀ ਪਾਣੀ ਦੀ ਸਿੰਚਾਈ ਦਾ ਏਰੀਆ ਵਧਿਆ ਹੈਗਾ।
ਜੀ।
ਪਰ ਪਿਛਲੇ 5-6 ਸਾਲਾਂ ਦੇ ਵਿੱਚ ਝੋਨੇ ਦਾ ਰਕਬਾ ਵੀ ਵਧਿਆ ਹੈਗਾ, ਭਾਵੇਂ ਬਾਗਾਂ ਦੀ ਬੈਲਟ ਸੀ, ਭਾਵੇਂ ਨਰਮੇ ਦੀ ਬੈਲਟ ਸੀ ਜਾਂ ਕੋਈ ਹੋਰ ਤਰੀਕੇ ਦੀ ਉੱਥੇ ਕੋਈ ਖੇਤੀ ਹੁੰਦੀ ਸੀ, ਉਹ ਝੋਨੇ 'ਚ ਚਲੀ ਗਈ ਹੈ। ਕਿਉਂਕਿ ਝੋਨੇ ਕਣਕ ਦੇ MSP ਲਗਾਤਾਰ ਵੱਧ ਰਹੇ ਆ, ਵਿਕਰੀ ਬਹੁਤ ਸੌਖੀ ਹੈ, ਇੱਕ ਵਾਰ ਲੱਗ ਜਾਂਦਾ ਹੈਗਾ, ਫਾਰਮਰਾਂ ਨੂੰ ਇਹ ਫਸਲ ਲਾਉਣ 'ਚ ਕੋਈ ਡਰ ਨਹੀਂ ਲੱਗਦਾ ਹੈਗਾ ਅਤੇ ਜ਼ਿਆਦਾਤਰ ਠੇਕੇ ਹਿੱਸੇ ਵਾਲੀਆਂ ਜ਼ਮੀਨਾਂ ਦੇ ਵਿੱਚ ਹੁਣ ਇਹੀ ਫਸਲ ਲੱਗ ਰਹੀ ਹੈ। ਅਤੇ ਕੁਝ ਇਸ ਤਰ੍ਹਾਂ ਦੀਆਂ ਜ਼ਮੀਨਾਂ ਪੰਜਾਬ ਦੇ ਵਿੱਚ ਜਿਨ੍ਹਾਂ ਦਾ ਪਾਣੀ ਝੋਨੇ ਨੂੰ ਸੂਟ ਨਹੀਂ ਕਰਦਾ, ਖਾਸ ਕਰਕੇ ਯੂਨੀਵਰਸਿਟੀ ਦੀਆਂ ਵਰਾਇਟੀਆਂ ਜਾਂ ਆਮ ਪ੍ਰਚਲਿਤ ਵਰਾਇਟੀਆਂ, ਉਹ ਪਰਮਲ, OP basmati ਕਿਸਮਾਂ ਨੂੰ ਉਹਨਾਂ ਪਾਣੀ ਵਿੱਚ ਨਹੀਂ ਲੱਗਦੀਆਂ, ਉਹ ਹਾਈਬ੍ਰਿਡ ਲੱਗਦਾ ਸੀਗਾ। ਈਵਨ ਕਿ ਆਪਾਂ ਇਹ ਨਹੀਂ ਕਹਿ ਸਕਦੇ ਵੀ ਹਾਈਬ੍ਰਿਡ ਸਿਰਫ ਮਾੜੇ ਪਾਣੀ 'ਤੇ ਲੱਗਦਾ। ਹਾਂ, ਮਾੜੇ ਪਾਣੀ 'ਤੇ ਕੁਛ ਵਰਾਇਟੀਆਂ ਦੇ ਗੁਣ ਹੁੰਦੇ ਆ, ਹੋ ਜਾਂਦੀਆਂ। ਅਤੇ ਨਾਭੇ ਦਾ, ਪਟਿਆਲੇ ਦਾ, ਧੂਰੀ ਦਾ, ਖਮਾਣੋਂ ਦਾ, ਭਾਦਸੋਂ ਦਾ, ਮੋਰਿੰਡੇ ਦਾ, ਗੜ੍ਹਸ਼ੰਕਰ ਦਾ, ਹੁਸ਼ਿਆਰਪੁਰ, ਨਵਾਂਸ਼ਹਿਰ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਲੋਕੇਸ਼ਨਾਂ ਜਿੱਥੇ ਪਾਣੀ ਵੀ ਬਹੁਤ ਚੰਗੇ ਨੇ, ਉੱਥੇ ਬਾਕੀ ਕਿਸਮਾਂ ਝਾੜ ਨਹੀਂ ਦੇ ਰਹੀਆਂ। ਸੋਇਲ ਕੰਪੈਕਟ ਹੋ ਚੁੱਕੀ ਆ, ਸੋਇਲ ਸਟਰਕਚਰ ਜਿਹੜਾ ਹੈਗਾ ਝੋਨੇ ਦੀ ਖੇਤੀ ਵਾਰੀ ਵਾਰੀ ਹੋਣ ਕਰਕੇ ਪ੍ਰਭਾਵਿਤ ਹੋ ਗਿਆ। ਅਤੇ ਉੱਥੇ ਬਾਸਮਤੀ ਐਂਟਰ ਕਰ ਗਿਆ ਪਿਛਲੇ 3-4 ਸਾਲਾਂ ਤੋਂ। ਲਗਭਗ ਪੰਜਾਬ ਦੇ ਸਾਰਾ ਜਿਹੜਾ ਝੋਨੇ ਦਾ ਏਰੀਆ ਹੈਗਾ 32 ਤੋਂ 36 ਲੱਖ ਹੈਕਟੇਅਰ ਹੈਗਾ, ਉਹਦੇ ਵਿੱਚ 4.5 ਲੱਖ ਹੈਕਟੇਅਰ ਜਿਹੜਾ ਇਹ ਏਰੀਆ ਐਂਟਰ ਕਰ ਚੁੱਕਿਆ, ਜਿਹਦੇ ਵਿੱਚ ਸਾਰੀਆਂ ਕੰਪਨੀਆਂ ਇੱਕ ਨੰਬਰ 'ਚ ਕੰਮ ਕਰ ਰਹੀਆਂ ਸੀਗੀਆਂ।
ਜੀ। ਹੂੰ।
ਅਤੇ ਇਹ ਜਿਹੜਾ ਪੰਜਾਬ ਸਰਕਾਰ ਨੇ 8 ਅਪ੍ਰੈਲ ਨੂੰ ਨੋਟਿਸ ਦਿੱਤਾ ਹੈਗਾ ਕਿ ਅਸੀਂ ਹਾਈਬ੍ਰਿਡ ਨੂੰ ਨਹੀਂ ਵਿਕਣ ਦੇਵਾਂਗੇ, ਜਾਂ ਇਹ ਅਸਲ ਦੇ ਵਿੱਚ ਇਹ ਜਿਹੜਾ ਇਹ ਬੀਜਾਂ ਦੀ ਵਿਕਰੀ ਦਾ ਕੰਟਰੋਲ ਦਾ ਜਿਹੜਾ ਦਾਇਰਾ ਹੈਗਾ ਉਹ ਸੈਂਟਰਲ ਗੌਰਮੈਂਟ ਦੇ ਅੰਡਰ ਆਉਂਦਾ, ਪਰ ਪੰਜਾਬ ਸਰਕਾਰ ਨੇ ਜਿਹੜੀਆਂ ਦਲੀਲਾਂ ਦਿੱਤੀਆਂ ਹੈਗੀਆਂ ਉਹ ਹਾਈ ਕੋਰਟ ਦੇ ਵਿੱਚ ਪਟੀਸ਼ਨ ਚੱਲ ਰਹੀ ਆ, ਵਾਰ-ਵਾਰ ਸੁਣਵਾਈਆਂ ਹੋ ਰਹੀਆਂ ਉਸ 'ਤੇ 2 ਮਈ ਨੂੰ, 5 ਮਈ ਨੂੰ, ਹੁਣ ਫਿਰ ਅਗਲੀ ਤਰੀਕ 13 ਮਈ ਪਈ ਹੈਗੀ ਆ, ਹੋ ਸਕਦਾ ਉਦੋਂ ਅਗਲੀ ਵੀ ਤਰੀਕ ਆ ਜਾਵੇ।
ਜੀ।
ਉਹਦੇ ਡਾਟੇ ਡਿਸਕਸ਼ਨ ਹੋ ਰਹੇ ਹੈਗੇ ਵੀ ਕਿਉਂ ਬੈਨ ਕੀਤਾ ਗਿਆ ਹੈਗਾ।
ਹੂੰ।
ਜਿਹੜੀਆਂ ਪੰਜਾਬ ਸਰਕਾਰ ਦੀਆਂ ਦਲੀਲਾਂ ਵੀ ਇਹ ਮਾੜੇ ਪਾਣੀ 'ਤੇ ਹੁੰਦੀ ਹੈਗੀ ਆ, ਇਹਦੇ 'ਚ ਟੁੱਟ ਬਣਦੀ ਹੈਗੀ ਆ, ਜ਼ਮੀਨਾਂ ਨੂੰ ਬੰਜਰ ਕਰ ਰਹੀ ਹੈਗੀ ਆ, ਤਾਂ ਮੈਨੂੰ ਇੱਦਾਂ ਲੱਗਦਾ ਹੈਗਾ ਵੀ ਜਿੱਥੇ ਕਿਸਾਨ ਕੋਈ ਲੰਬੇ ਸਮੇਂ ਦੀਆਂ ਕਿਸਮਾਂ ਲਾ ਰਹੇ ਸੀਗੇ, ਪੂਸਾ 44, ਡੋਗਰ, ਪੀਲੀ ਪੂਸਾ 212, ਹੋਰ ਬਹੁਤ ਹੀ ਤਰ੍ਹਾਂ ਦੀਆਂ ਕਿਸਮਾਂ ਹੈਗੀਆਂ ਜਿਹੜੀਆਂ ਲਗਭਗ, ਜਾਂ ਬਾਸਮਤੀ ਦੇ ਵਿੱਚ 1401 ਕਿਸਮ, 1886 ਕਿਸਮ, ਇਹ 160 ਦਿਨ ਤੱਕ ਵੀ ਲੈ ਜਾਂਦੀ ਆ।
ਜੀ।
ਤਾਂ ਇਹ ਕਿਸਮਾਂ ਵੀ ਲੰਬੇ ਸਮੇਂ ਦੀਆਂ ਹੈਗੀਆਂ ਸੀ, ਉਹਨਾਂ ਨੂੰ ਰਿਪਲੇਸ ਕਰਤਾ ਸੀਗਾ ਹਾਈਬ੍ਰਿਡਾਂ ਨੇ ਆ ਕੇ। ਇੱਕ ਤਾਂ ਪਰਾਲੀ ਘੱਟ ਸੀ, ਚਲੋ ਡਿੱਗ ਪੈਂਦੇ ਆ, ਉਹ ਤਾਂ ਕੋਈ ਵੀ ਫਸਲ ਡਿੱਗ ਸਕਦੀ ਆ, ਉਹਨਾਂ ਝਾੜ ਜ਼ਿਆਦਾ ਸੀਗਾ ਅਤੇ ਉਹ ਯੂਰੀਆ ਬਹੁਤ ਘੱਟ ਲੈਂਦੀਆਂ ਸੀਗੀਆਂ।
ਹੂੰ। ਜੀ। ਜੀ।
ਉਹਨਾਂ ਦੇ ਕਰਕੇ ਫਾਰਮਰ ਨੇ ਦੇਖਿਆ ਵੀ ਆਪਾਂ ਲੰਬੇ ਸਮੇਂ ਦੀ ਕਿਸਮ ਕਿਉਂ ਲਾਈਏ, ਠੀਕ ਹੈ। ਜੇਕਰ ਮੈਨੂੰ ਲੱਗਦਾ ਝੋਨੇ ਵਾਲੀਆਂ ਮੋਟਰਾਂ ਦਾ ਬਿੱਲ ਆਉਂਦਾ ਹੋਵੇ ਤਾਂ ਕੋਈ ਵੀ ਕਿਸਾਨ ਆ ਜਿਹੜਾ ਉਹ ਲੰਬੇ ਸਮੇਂ ਦੀਆਂ ਕਿਸਮਾਂ ਨਾ ਲਾਵੇ, ਭਾਵੇਂ ਸਰਕਾਰ 15 ਮਈ ਕਰ ਦੇ ਝੋਨਾ ਲਵਾਈ ਤਰੀਕ, ਫਿਰ ਵੀ ਨਹੀਂ ਲਾਉਣਗੇ ਲੋਕ, ਕਿਉਂਕਿ ਬਿੱਲ ਆਊਗਾ।
ਹੂੰ। ਜੀ।
ਆਪਾਂ ਬਰਸਾਤਾਂ ਦੇ ਨਾਲ ਚੱਲ ਕੇ ਫਸਲ ਨੂੰ ਪਾਲਣਾ, ਕਣਕ ਨੂੰ ਪੰਜ ਪਾਣੀ ਲੱਗਦੇ ਆ, ਬਿਨਾਂ ਮੀਂਹ ਤੋਂ ਤਾਂ ਉਹ ਨਹੀਂ ਹੁੰਦੀ ਹੈਗੀ, ਅਤੇ ਝੋਨਾ ਬਿਨਾਂ ਮੀਂਹਾਂ ਤੋਂ ਤਾਂ ਆਪਾਂ ਇਹਦੀ ਕਲਪਨਾ ਹੀ ਨਹੀਂ ਕਰ ਸਕਦੇ ਹੈਗੇ, ਇਹਦਾ ਹਿੱਸਾ ਨਹੀਂ ਹੈਗਾ।
ਜੀ।
ਅਤੇ ਹਾਈਬ੍ਰਿਡਾਂ ਨੂੰ ਕਿਸ ਕਿਸ ਕੈਟਾਗਰੀ ਦੇ ਆਪਾਂ ਹਾਈਬ੍ਰਿਡਾਂ ਨੂੰ ਬੈਨ ਕਰਾਂਗੇ? ਗੰਢੇ ਦੀ ਕਾਸ਼ਤ ਹੁੰਦੀ ਹੈ, ਸਬਜ਼ੀਆਂ ਦੀ ਕਾਸ਼ਤ ਹੁੰਦੀ ਹੈ, ਬੈਂਗਣ, ਖੀਰਾ, ਮਿਰਚ, ਇਸ ਤੋਂ ਇਲਾਵਾ ਗੋਭੀ ਵੱਡੇ ਪੱਧਰ 'ਤੇ ਪੰਜਾਬ 'ਚ ਲੱਗਦੀ ਹੈਗੀ ਆ, ਜਾਂ ਮਸਕ ਮੈਲਨ, ਵਾਟਰਮੈਲਨ, ਪੇਠਾ ਲੱਗਦਾ ਹੈਗਾ। ਹੋਰ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਹਾਈਬ੍ਰਿਡ ਦੇ ਕਰਕੇ ਹੀ ਮਾਰਕੀਟ ਸਟੇਬਲ ਹੈਗੀ ਹੈ, ਜਿਹਦਾ ਵੱਡਾ ਦਾਇਰਾ ਪ੍ਰਾਈਵੇਟ ਕੰਪਨੀਆਂ ਕੋਲ ਹੈਗਾ। ਇੱਕ ਨੀਤੀਬੱਧ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਮੁੱਦਿਆਂ ਨੂੰ ਨਜਿੱਠਣ ਦੀ ਲੋੜ ਸੀਗੀ, ਬਟ ਇੱਕ ਸਵਿੱਚ ਵਾਂਗ ਆਪਾਂ ਪੱਖਾ ਬੰਦ ਕਰ ਦਿੰਦੇ ਹਾਂ, ਉਸੇ ਤਰੀਕੇ ਦੇ ਨਾਲ ਇਸ ਚੀਜ਼ ਨੂੰ ਰੋਕਿਆ ਗਿਆ, ਜਿਹਦੇ ਕਰਕੇ ਡੀਲਰਾਂ ਦੀ ਵੀ 40 ਕਰੋੜ ਦੀ ਪੇਮੈਂਟ ਲਗਭਗ ਕੰਪਨੀਆਂ 'ਚ ਫਸ ਗਈ, ਕੰਪਨੀਆਂ ਵੀ ਪ੍ਰਭਾਵਿਤ ਹੋ ਗਈਆਂ।
ਹੂੰ।
ਆਪਣੇ ਗੁਆਂਢੀ ਸੂਬੇ ਹਿਮਾਚਲ 'ਚ, ਤੁਹਾਡੇ ਹਰਿਆਣੇ 'ਚ ਸੇਲ ਹੋ ਰਹੀ ਹੈ, ਆਪਣੇ ਸੇਲ ਨਹੀਂ ਹੋ ਰਹੀ।
ਜੀ।
ਦੋਨਾਂ ਹੀ ਸਟੇਟਾਂ ਤੋਂ ਜਿਹੜਾ ਹੈਗਾ FCD ਦੇ ਥਰੂ FCI ਨੇ ਖਰੀਦ ਕਰਨੀ ਹੈਗੀ ਹੈ ਪੰਜਾਬ ਦੀਆਂ ਮੰਡੀਆਂ 'ਚ, ਹਰਿਆਣੇ ਦੀਆਂ ਮੰਡੀਆਂ ਦੇ ਵਿੱਚ। ਤਾਂ ਬਹੁਤ ਸਾਰੇ ਕਿਸਾਨ ਵੀ ਇਹਦੇ ਨਾਲ ਪ੍ਰਭਾਵਿਤ ਹੋਏ ਹੈਗੇ ਆ, ਅਤੇ ਲਗਭਗ ਇਹਨਾਂ ਕਿਸਾਨਾਂ ਦਾ ਜਿਹੜਾ ਏਰੀਆ ਹੈਗਾ ਇਹ ਲਗਭਗ 12 ਤੋਂ 15 ਲੱਖ ਏਕੜ ਬਣਦਾ ਹੈਗਾ, ਜਿਹੜਾ ਕਿ ਬਹੁਤ ਵੱਡੀ ਗਿਣਤੀ ਹੈ।
ਜੀ।
ਇਹਨਾਂ ਦੀ ਸੁਣਵਾਈ ਕੋਈ ਨਹੀਂ ਹੋਈ ਹੈਗੀ ਅਤੇ ਹੁਣ ਸੀਜ਼ਨ ਜਮਾਂ ਮੌਕੇ 'ਤੇ ਆ ਚੁੱਕਿਆ, ਜਿਹਦੇ ਕਰਕੇ ਜਿਹੜੇ ਬੀਜਾਂ ਨੂੰ ਕਿਸਾਨਾਂ ਨੇ ਲਾਉਣਾ ਬੰਦ ਕੀਤਾ ਸੀਗਾ ਉਹਨਾਂ ਦੀ ਬਲੈਕ ਸ਼ੁਰੂ ਹੋਈ ਆ, ਉਹ 200-250 ਰੁਪਏ ਕਿੱਲੋ ਚੱਲ ਰਹੇ ਹੈਗੇ ਆ। ਉਹ 'ਤੇ ਕੋਈ ਵੀ ਸਰਕਾਰੀ ਤੰਤਰ ਸਖਤੀ ਨਹੀਂ ਕਰ ਰਿਹਾ।
ਹੂੰ। ਜੀ।
ਪੰਜਾਬ ਦਾ ਵੈਸੇ ਵੀ ਸੀਡ ਐਕਟ ਆ ਜਿਹੜਾ ਉਹ ਵੈਰੀ ਪੂਅਰ ਆ, ਬਹੁਤ ਪੁਰਾਣਾ, ਉਹਨੂੰ ਹਾਈਲੀ ਟੈਕਨੀਕਲੀ ਮੋਡੀਫਾਈ ਕਰਨ ਦੀ ਜ਼ਰੂਰਤ ਆ। ਜਾਂ ਤਾਂ ਇੱਦਾਂ ਦੀ ਪ੍ਰੋਵੀਜ਼ਨ ਹੋਵੇ ਵੀ ਨਕਲੀ ਬੀਜ ਵੇਚਣ ਵਾਲਾ ਕਈ ਪੁਸ਼ਤਾਂ ਤੱਕ ਨਕਲੀ ਬੀਜ ਨਾ ਵੇਚੇ ਜੇ ਉਹਨੂੰ ਫੜਿਆ ਜਾਵੇ।
ਹੂੰ।
ਅਤੇ ਕਿਸਾਨ ਵੀ ਜ਼ਿੰਮੇਦਾਰ ਆ ਉਸ ਦੇ ਲਈ, ਕਿਉਂਕਿ ਕਿਸਾਨ ਨੇ ਤਾਂ ਆਪਣੀ ਆਮਦਨ ਦੇਖਣੀ ਹੈਗੀ ਆ। ਮਾਰਕੀਟ ਦੇ ਵਿੱਚ ਉਹ ਕੋਈ ਵੀ ਚੀਜ਼ ਕਿਸੇ ਵੀ ਮੁੱਲ ਲੈ ਲੂਗਾ, ਕਿਤੋਂ ਵੀ ਲੈ ਲੂਗਾ, ਪਰ ਉਹਦੀ ਜੇ ਅਵੇਲੇਬਿਲਟੀ ਹੋਊਗੀ ਤਾਂ ਤਾਂ ਹੀ ਲਊਗਾ ਜੇ ਤੁਸੀਂ ਚੰਗੀਆਂ ਚੀਜ਼ਾਂ ਦੀ ਅਵੇਲੇਬਿਲਟੀ ਕਰਾਓਗੇ।
ਜੀ।
ਸਰਕਾਰ, ਆਪਾਂ ਸਾਰੇ ਪੰਜਾਬ ਦੇ ਝੋਨੇ ਦਾ ਪਰਮਲ ਏਰੀਆ ਵੀ ਦੇਖ ਲਈਏ, ਬਾਸਮਤੀ ਨੂੰ ਇਗਨੋਰ ਕਰ ਦਈਏ, ਹਾਈਬ੍ਰਿਡ ਨੂੰ ਇਗਨੋਰ ਕਰ ਦਈਏ, ਤਾਂ ਯੂਨੀਵਰਸਿਟੀ ਕੋਲ ਤਾਂ ਜਾਂ ਪੰਜਾਬ ਦੇ ਕਿਸੇ ਸਰਕਾਰੀ ਅਦਾਰੇ ਕੋਲ ਜਾਂ ਕੋਆਪਰੇਟਿਵ ਅਦਾਰੇ ਕੋਲ ਇੰਨਾ ਬੀਜ ਹੀ ਨਹੀਂ ਹੈਗਾ ਕਿ ਉਹ ਸਾਰੇ ਕਿਸਾਨਾਂ ਨੂੰ ਸਹੀ ਰੇਟ 'ਤੇ ਬੀਜ ਦਵਾ ਸਕੇ।
ਜੀ।
ਇਹ ਬਹੁਤ ਵੱਡੀ ਇੱਕ ਬੀਜ ਦੀ ਧਾਂਦਲੀ ਹੈ ਜਿਹੜੀ ਹਰ ਸਾਲ 50 ਦਿਨ ਲਈ ਸ਼ੁਰੂ ਹੁੰਦੀ ਹੈ।
ਜੀ।
ਹੁਣ ਤਾਂ ਫਸਲ ਵੱਢਣ ਦੀ ਵੀ ਧਾਂਦਲੀ ਹੋ ਗਈ। ਪਿਛਲੀ ਵਾਰ ਝੋਨਾ ਲੋਕਾਂ ਨੂੰ ਬਹੁਤ ਮਾੜਾ ਨਿਬੜਿਆ।
ਹੂੰ।
ਠੇਕੇ ਵਾਲੀਆਂ ਜ਼ਮੀਨਾਂ, ਹਿੱਸੇ ਵਾਲੀਆਂ ਜ਼ਮੀਨਾਂ, ਜਿਨ੍ਹਾਂ ਵਿੱਚ ਲੋਕਾਂ ਨੇ 8 ਮਣ, 8-8 ਮਣ, 10-10 ਮਣ ਪ੍ਰਤੀ 100 ਮਣ ਮਗਰ ਝਾੜ, ਮਤਲਬ 8-10% ਹੀ ਦੇਤਾ ਕਿਸੇ ਨੂੰ ਫਸਲ।
ਕਾਟ ਦੇ ਰੂਪ 'ਚ।
ਠੀਕ ਹੈ, ਕਿਸੇ ਕੋਲ 100 ਗੱਟਾ ਝੋਨੇ ਦਾ ਹੈਗਾ, ਉਹਨੇ 80 ਗੱਟੇ, 100 ਗੱਟਾ ਇੱਦਾਂ ਹੀ ਦੇਤਾ ਵੀ ਮੇਰਾ ਸਾਰਾ ਝੋਨਾ ਚੱਕ ਲਾ। ਇਹ ਬਹੁਤ ਸਾਰਾ ਧਾਂਦਲੀ ਅਬੁਲ ਖੁਰਾਣੇ ਦੇ ਵਿੱਚ, ਮਲੋਟ 'ਚ, ਅਰਨੀ ਵਾਲੇ 'ਚ, ਅਬੋਹਰ 'ਚ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਹੋਈ ਹੈ, ਸਾਰੇ ਪੰਜਾਬ 'ਚ ਹੀ ਹੋਈ ਹੈ।
ਹੂੰ।
ਹਾਲਾਂਕਿ ਕਿਸੇ ਫਸਲ ਦੀ ਕੁਆਲਿਟੀ ਬਣਨੀ ਉਹ ਵਾਤਾਵਰਨ 'ਤੇ ਡਿਪੈਂਡ ਆ, ਉਹਦੇ ਸਹੀ ਸਮੇਂ ਲੱਗਣ 'ਤੇ ਡਿਪੈਂਡ ਆ, ਉਸ ਨੂੰ ਪਾਲਣ ਪੋਸ਼ਣ ਲਈ ਤਰੀਕੇ ਵਰਤੇ ਗਏ 'ਤੇ ਡਿਪੈਂਡ ਆ, ਸਿਰਫ ਇਕੱਲੇ ਬੀਜ 'ਤੇ ਡਿਪੈਂਡ ਨਹੀਂ ਹੈਗੀ।
ਜੀ।
ਜੀ।
ਸਭ ਤੋਂ ਵੱਧ ਬਈ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ? ਕਿਉਂਕਿ ਹਰ ਸਾਲ ਹੀ ਹੁੰਦਾ ਨਾ, ਜਦੋਂ ਵੀ ਸੀਡ ਦੀ ਵਿਕਰੀ ਹੁੰਦੀ ਹੈ, ਕੋਈ ਨਾ ਕੋਈ ਵੈਰਾਈਟੀ ਹੈ ਜਿਹੜੀ ਇਦਾਂ ਦੀ ਕਿਸਾਨਾਂ ਦੇ ਸਾਹਮਣੇ ਰੱਖੀ ਜਾਂਦੀ ਆ, ਜਿਹਦੇ 'ਚ ਆਪਣੇ ਕਿਸਾਨ ਵੀ ਅੰਨੇ ਹੋ ਜਾਂਦੇ ਆ, ਜਾਂ ਆਪਾਂ ਕਹਿ ਲਈਏ ਵੀ ਸਰਕਾਰ ਕਿਸਾਨਾਂ ਨੂੰ ਸਿੱਟ ਦਿੰਦੀ ਆ ਡੀਲਰਾਂ ਅੱਗੇ ਵੀ ਲੁੱਟ ਲਓ ਇਹਨਾਂ ਨੂੰ, ਹਨਾ।
ਜੀ। ਹਾਂ। ਹਾਂ। ਜੀ। ਜੀ।
ਇਸ ਵਾਰ ਵੀ ਹੋ ਰਿਹਾ, ਜਿਵੇਂ ਸਾਡੇ ਏਰੀਏ ਦੇ ਵਿੱਚ ਵੀ ਜਿਹੜਾ ਕਈ ਵੈਰਾਈਟੀਆਂ ਹੈਗੀਆਂ ਉਹ 300 ਰੁਪਏ ਕਿਲੋ ਤੱਕ ਵੀ ਵਿਕ ਰਹੀਆਂ ਹੈਗੀਆਂ।
ਹਾਂ ਜੀ, ਬਿਲਕੁਲ।
ਹਾਈਬ੍ਰਿਡ ਵਿਕ ਰਿਹਾ ਹੈਗਾ, ਪਰ ਉਹ ਵੀ ਬਲੈਕ 'ਚ ਵਿਕ ਰਿਹਾ ਹੈਗਾ, ਹਨਾ ਜੀ, ਰੇਟ ਵੱਧ ਚੁੱਕੇ ਨੇ।
ਜੀ ਬਿਲਕੁਲ। ਹਾਂ।
ਕੀ ਇਹ ਡੀਲਰਾਂ ਦੀ ਸੈਟਿੰਗ ਵੀ ਹੋ ਸਕਦੀ ਹੈ ਸਰਕਾਰ ਨਾਲ?
ਦੇਖੋ, ਕਾਰਪੋਰੇਟ ਤਾਂ ਹਮੇਸ਼ਾ ਹੀ ਜਿਹੜਾ ਹੈਗਾ ਉਹ ਸਰਕਾਰ ਦੀ ਪੈੜ 'ਚ ਪੈੜ ਧਰਦਾ ਹੁੰਦਾ, ਸਰਕਾਰ ਵੀ ਉਹਦੀ ਪੈੜ 'ਚ ਪੈੜ ਹੀ ਧਰਦੀ ਹੁੰਦੀ ਹੈ। ਪਰ ਮੈਨੂੰ ਇੱਦਾਂ ਲੱਗਦਾ ਹੈਗਾ ਪਰਮਾਤਮਾ ਤੋਂ ਵੱਧ ਜੇ ਬਾਅਦ ਕਿਸੇ ਦੇ ਕੋਲੇ ਪਾਵਰ ਆ ਤਾਂ ਉਹ ਗੌਰਮੈਂਟ ਕੋਲ ਹੀ ਹੁੰਦੀ ਆ। ਉਹ ਘੰਟਿਆਂ ਮਿੰਟਾਂ 'ਚ ਵੀ ਬਹੁਤ ਕੁਛ ਕੰਮ ਕਰ ਸਕਦੀ ਹੁੰਦੀ ਹੈ।
ਜੀ।
ਪਰ ਗੌਰਮੈਂਟ ਦਾ ਕਿਸੇ ਮੁੱਦੇ 'ਤੇ ਚੁੱਪ ਰਹਿਣਾ ਵੀ ਇੱਕ ਧਾਂਦਲੀ ਨੂੰ ਬੜ੍ਹੋਤਰੀ ਦੇਣ ਦੇ ਬਰਾਬਰ ਹੀ ਹੁੰਦਾ ਹੈਗਾ। ਪਰ ਮੈਂ ਜ਼ਿਮੀਂਦਾਰਾਂ ਦਾ ਵੀ ਇਹਦੇ ਵਿੱਚ ਸਮਝਦਾ ਹੈਗਾ ਵੀ ਮਾਈਂਡ ਸੈੱਟ ਪੂਰ ਆ ਕਿ ਉਹ 90 ਮਣ ਝੋਨਾ ਪੈਦਾ ਕਰ ਲੈਂਦੇ ਹੈਗੇ, ਬਟ ਉਹ 5 ਕਿੱਲੋ ਬੀਜ ਨਹੀਂ ਰੱਖਦੇ ਹੈਗੇ।
ਹੂੰ। ਹੂੰ।
ਠੀਕ ਹੈ, ਚਲੋ ਕਿਸੇ ਨੇ ਕੋਲੇ 2.5 ਕਿੱਲੇ ਆ, ਉਹਨੇ ਨਵੀਂ ਵੈਰਾਈਟੀ ਲਾਉਣੀ ਆ, ਉਹ ਬੀਜ ਲੈ ਸਕਦਾ ਹੈਗਾ। ਪਰ ਜਿਹਦੇ ਕੋਲੇ 100 ਕਿੱਲਾ, ਉਹ 'ਚੋਂ 60 ਕਿੱਲੇ ਉਹ ਪੁਰਾਣੀ ਕਿਸਮ ਹੀ ਲਾ ਰਿਹਾ ਅਤੇ ਉਹਦਾ ਬੀਜ ਵੀ ਦੂਹਰੀ ਵਾਰ ਬਾਹਰੋਂ ਲੈ ਰਿਹਾ, ਉਹ ਬਹੁਤ ਹੀ ਗਲਤ ਹੈਗਾ ਸਿਸਟਮ।
ਹੂੰ।
ਜੀ।
ਸੀਡ ਵੱਲ ਬਹੁਤ ਘੱਟ ਧਿਆਨ ਦਿੰਦੇ ਆ ਆਪਣੇ ਜ਼ਿਮੀਂਦਾਰ, ਆਪਣਾ ਬੀਜ ਨਹੀਂ ਰੱਖ ਰਹੇ
ਦੇਖੋ, ਇੱਕ ਚੰਗੇ ਫਾਰਮਰ ਦੀਆਂ 4 ਨਿਸ਼ਾਨੀਆਂ ਹੁੰਦੀਆਂ।
ਜੀ।
ਉਹਦੇ ਖੇਤ ਦੇ ਖਾਲਿਆਂ ਤੋਂ ਪਤਾ ਲੱਗਦਾ ਉਹ ਕਿੰਨਾ ਕੁ ਮਿਹਨਤੀ ਆ, ਉਹ ਕਿੰਨਾ ਕੁ ਸੁਹਿਰਦ ਹੈਗਾ। ਉਹਦੇ ਖੇਤ ਵਿੱਚ ਦਰਖਤਾਂ ਤੋਂ, ਉਹਦੇ ਪੱਠੇ ਹਰੇ ਚਾਰੇ ਤੋਂ ਪਤਾ ਲੱਗਦਾ ਹੈਗਾ। ਉਹਦੇ ਖੇਤ ਦੇ ਵਿੱਚ ਮੋਟਰਾਂ ਦੀ ਸਫਾਈ ਕਿੰਨੀ ਕੁ ਆ, ਉਹ ਉਸ 'ਤੇ ਡਿਪੈਂਡ ਹੁੰਦਾ ਹੈਗਾ।
ਹੂੰ।
ਉਸ ਦੇ ਉਹ ਬੀਜ ਕਿੰਨੇ ਕੁ ਵਧੀਆ ਮਾਤਰਾ 'ਚ ਰੱਖ ਲੈਂਦਾ। ਹੁਣ ਕਣਕ ਦਾ ਸੀਜ਼ਨ ਨਿਬੜ ਕੇ ਗਿਆ, ਜਿਹੜੇ ਕਿਸਾਨ ਕੋਲੇ ਘਰੇ 50 ਮਣ ਖਾਣ ਲਈ ਕਣਕ ਆ, 50 ਮਣ ਪਸ਼ੂਆਂ ਲਈ ਕਣਕ ਆ, ਉਹਦੇ ਕੋਲੇ 50 ਮਣ ਬੀਜ ਵੀ ਹੋਣਾ ਚਾਹੀਦਾ ਹੈਗਾ।
ਜੀ।
ਠੀਕ ਹੈ। ਜੇ ਹੁਣ ਮੰਨ ਲਓ ਕਣਕ ਦੀ ਤਾਂ ਕੋਈ ਹਾਈਬ੍ਰਿਡ ਕਿਸਮ ਨਹੀਂ ਆਈ ਹੈਗੀ, ਹਾਈਬ੍ਰਿਡ ਝੋਨਾ ਦਾ ਰੌਲਾ ਪਿਆ ਹੈਗਾ, ਤੇ ਕਣਕ ਦਾ ਬੀਜ ਤਾਂ ਫਿਰ ਵੀ ਕਿੱਲੇ ਦਾ 40 ਕਿੱਲੋ ਪੈਂਦਾ ਤੇ ਝੋਨੇ ਦਾ ਤਾਂ 20 ਕਿੱਲੇ ਦਾ 5 ਕਿੱਲੋ ਪੈਣਾ ਹੈਗਾ ਜਾਂ ਬਿਜਾਈ ਦੇ ਵਿੱਚ 8 ਕਿੱਲੋ ਪੈਣਾ ਹੈਗਾ। ਜੇ ਆਪਾਂ ਓਨੀ ਮਾਤਰਾ ਵੀ ਆਪਾਂ ਰੱਖ ਨਹੀਂ ਰਹੇ ਹੈਗੇ, ਤਾਂ ਮਤਲਬ ਆਪਾਂ ਵੀ ਕਿਸੇ ਨਾ ਕਿਸੇ ਪੱਧਰ 'ਤੇ ਆਪਣੇ ਦਿਮਾਗ ਤੋਂ ਪੂਰਾ ਕੰਮ ਨਹੀਂ ਲੈ ਰਹੇ, ਆਪਣੀ ਅਗੇਤੀ ਵਿਉਂਤਬੰਦੀ ਨਹੀਂ ਹੈਗੀ। ਕੱਲ੍ਹ ਨੂੰ ਪਨੀਰੀ ਲਾਉਣੀ, ਅੱਜ ਆਪਣੇ ਕੋਲੇ ਬੀਜ ਹੈ ਨਹੀਂ, ਆਪਾਂ ਕਿਸੇ ਨੂੰ ਫੋਨ ਲਾਉਣੇ ਆ, ਕਿਸੇ ਦੁਕਾਨ ਕੋਲੇ ਜਾਂਦੇ ਹੈਗੇ ਆ, ਤਾਂ ਉਹ ਉੱਥੇ ਆਪਾਂ ਨੂੰ ਫਿਰ ਆਪਣਾ ਮਨ ਮਰਜ਼ੀ ਦਾ ਰੇਟ ਆਪਣਾ ਨਹੀਂ ਮਿਲੂ, ਨਾ ਹੀ ਮਨ ਮਰਜ਼ੀ ਦੀ ਕੁਆਲਿਟੀ ਮਿਲੂਗੀ, ਬਿਲਿੰਗ ਵੀ ਨਹੀਂ ਮਿਲੂ। ਬਿੱਲ ਮਿਲ ਵੀ ਜਾਊਗਾ, ਬੀਜ ਨਕਲੀ ਮਿਲ ਜੂਗਾ, ਤੁਸੀਂ ਕਿਸੇ ਦੁਕਾਨਦਾਰ ਦਾ ਕੁਛ ਨਹੀਂ ਕਰ ਸਕਦੇ।
ਜੀ ਬਾਈ।
ਉਹਨਾਂ ਕੋਲੇ ਪੰਜ ਪੰਜ ਲਾਇਸੈਂਸ ਬਣੇ ਹੋਏ ਆ, ਇੱਕ ਲਾਇਸੈਂਸ ਉਹਨਾਂ ਦਾ ਕੈਂਸਲ ਵੀ ਹੋ ਜੂ, ਉਹਨਾਂ ਦੇ ਤਾਂ ਚਾਹ ਦਾ ਪਿਆਲਾ ਨਹੀਂ ਡੁੱਲਦਾ ਹੈਗਾ।
ਕਿਸਾਨ ਵੀਰੋ, ਜਿਵੇਂ ਆਪਾਂ ਦੇਖਦੇ ਆ ਨਾ ਵੀ ਜਦੋਂ ਇਹ ਜਿਹਾ ਮਸਲਾ ਹੁੰਦਾ, ਜਿਵੇਂ ਹੁਣ ਇਹਦਾ ਹਾਈਬ੍ਰਿਡ ਦਾ ਚੱਲ ਰਿਹਾ ਜਾਂ ਕਈ ਬੀਜਾਂ ਦੀ ਬਲੈਕ ਚੱਲ ਰਹੀ ਹੈ ਪਰਮਲ ਵੈਰਾਈਟੀਆਂ ਦੀ, ਤਾਂ ਜਿਹੜੇ ਆਪਣੇ ਖੇਤੀਬਾੜੀ ਮਹਿਕਮੇ ਦੇ ਅਫਸਰ ਆ, ਰੇਡਾਂ ਮਾਰ ਰਹੇ ਆ ਦੁਕਾਨਾਂ ਤੇ, ਵੀ ਜਿਹੜਾ ਬੰਦਾ ਹਰ ਰੋਜ਼ ਦੁਕਾਨ ਤੇ ਬੈਠਦਾ, ਜਿਹੜਾ ਅਫਸਰ ਉਸੇ ਦੁਕਾਨ ਤੇ ਉਹ ਰੇਡ ਮਾਰ ਰਿਹਾ, ਤਾਂ ਕਿਤੇ ਨਾ ਕਿਤੇ ਉਹ ਕਿਸਾਨਾਂ ਨੂੰ ਬੁੱਧੂ ਬਣਾਇਆ ਜਾ ਰਿਹਾ, ਹਨਾ ਜੀ।
ਹਾਂਜੀ
ਆਪਣਾ ਇੱਥੇ ਦਿਮਾਗ ਤੋਂ ਕੰਮ ਲਓ ਤੁਸੀਂ ਵੀ ਜਿਹੜੀ ਵੈਰਾਈਟੀ ਆਪਣੇ ਏਰੀਏ ਦੇ ਵਿੱਚ ਕਾਮਯਾਬ ਆ, ਉਹ ਉਹਦਾ ਤੁਸੀਂ ਬੀਜ ਤਾਂ ਜ਼ਰੂਰ ਰੱਖੋ ਨਾ। ਬਾਈ ਜੀ, ਜਿਵੇਂ ਹੁਣ ਆਪਾਂ ਕਹਿ ਸਕਦੇ ਹਾਂ ਵੀ ਬੀਜ ਸੰਕਟ ਆਪਣੇ ਪੰਜਾਬ ਦੇ ਵਿੱਚ, ਹਾਈਬ੍ਰਿਡ ਨੂੰ ਬੈਨ ਕਰਤਾ, ਬਾਸਮਤੀ ਦਾ ਪਿਛਲੇ ਸਾਲ ਰੇਟ ਨਹੀਂ ਆਇਆ, ਹਨਾ, ਕਿਸਾਨਾਂ ਨੇ ਸਟੋਰ ਵੀ ਕੀਤੀ ਘਰੇ, ਬਾਅਦ ਚ ਵੇਚੀ, ਫਿਰ ਵੀ ਰੇਟ ਨਹੀਂ ਮਿਲਿਆ।
ਹਾਂਜੀ।
ਕਿਸਾਨ ਬਾਸਮਤੀ ਤੋਂ ਵੀ ਥੋੜ੍ਹਾ ਜਿਹਾ ਕਿਨਾਰਾ ਕਰ ਰਿਹਾ, ਹਾਈਬ੍ਰਿਡ ਤੇ ਵੀ ਬੈਨ ਹੋ ਗਿਆ। ਹੁਣ ਬਹੁਤ ਕਿਸਾਨ ਆ ਜਿਹੜੇ ਪੜ੍ਹੇ ਲਿਖੇ ਕਿਸਾਨ ਆ, ਉਹ ਵੀ ਸੋਚ ਰਹੇ ਵੀ ਕਿਹੜੀ ਵੈਰਾਈਟੀ ਲਾਈਏ, ਜਾਂ ਜਿਵੇਂ ਆਪਣਾ ਇਲਾਕਾ ਆ ਗਿਆ ਜਿੱਥੇ ਪਾਣੀ 1.5 2 ਨੰਬਰ ਹੈਗੇ ਆ, ਉੱਥੇ ਫਿਰ ਕਿਹੜੀ ਵੈਰਾਈਟੀ ਕਿਸਾਨ ਲਾ ਸਕਦੇ ਜੀ?
ਦੇਖੋ, ਉੱਥੇ ਪਹਿਲੀ ਗੱਲ ਤਾਂ ਜਿਸ ਖੇਤ ਦੇ ਵਿੱਚ ਤੁਹਾਡੇ ਝੋਨਾ ਪਿਛਲੇ 5-6 ਸਾਲਾਂ ਤੋਂ ਜਮ੍ਹਾਂ ਹੋਇਆ ਹੈਗਾ, ਲੱਗਣਾ ਸ਼ੁਰੂ ਹੋਇਆ ਹੈਗਾ, ਉੱਥੇ ਤੁਹਾਡੇ ਕੋਲੇ ਨਹਿਰੀ ਪਾਣੀ ਦੀ ਜੇਕਰ ਕਮੀ ਹੈਗੀ ਆ, ਤਾਂ ਤੁਹਾਡੇ ਪਾਣੀ ਦੇ ਵਿੱਚ ਚਿੱਟਾ ਸ਼ੋਰਾ ਹੈਗਾ, 2 ਨੰਬਰ 3 ਨੰਬਰ ਸ਼੍ਰੇਣੀ ਤੁਹਾਡੇ ਪਾਣੀ ਦੀ ਹੈਗੀ ਆ, ਤਾਂ ਮੈਂ ਤਾਂ ਇਹ ਦੇਖਦਾ ਹੈਗਾ ਵੀ ਉੱਥੇ ਜਿੱਥੇ ਆਪਾਂ ਪੂਰੇ ਪੰਜਾਬ ਲੈਵਲ 'ਤੇ ਝੋਨੇ ਨੂੰ ਘਟਾਉਣ ਦੀ ਗੱਲ ਕਰਦੇ ਹਾਂ, ਖੇਤੀ ਨੂੰ ਬਦਲਣ ਦੀ ਗੱਲ ਕਰਦੇ ਹਾਂ, ਉੱਥੇ ਤਾਂ ਕਿਸਮਾਂ ਹੀ ਆਪਣੇ ਕੋਲੇ 50 ਤੋਂ ਆ ਕੇ ਕਿਸਮਾਂ ਹੀ ਆਪਣੇ ਕੋਲੇ 10-12 ਰਹਿ ਗਈਆਂ।
ਹੂੰ
ਤਾਂ ਜੇ ਵੈਰਾਈਟੀ ਵੀ ਕਿਸਾਨ ਨੇ ਸਿਲੈਕਟ ਕਰਨੀ ਆ, ਤਾਂ ਫਿਰ ਲਾਉਣ ਦਾ ਸਮਾਂ ਵੀ ਕਿਸਾਨ ਹੀ ਸਿਲੈਕਟ ਕਰੇ, ਸਰਕਾਰ ਕਿਉਂ ਕਰਦੀ ਹੈਗੀ ਹੈ?
ਜੀ।
ਜੇ ਵੈਰਾਈਟੀ ਵੀ ਸਰਕਾਰ ਨੇ ਸਿਲੈਕਟ ਕਰ ਲਈ, ਲਾਉਣ ਦਾ ਸਮਾਂ ਵੀ ਸਰਕਾਰ ਨੇ ਸਿਲੈਕਟ ਕਰ ਲਿਆ, ਅਤੇ ਖੇਤੀ ਨੀਤੀ ਵੀ ਸਰਕਾਰ ਨੇ ਚਲਾਉਣੀ ਹੈਗੀ ਆ, ਕਿਸਾਨਾਂ ਦੀ ਲੁੱਟ ਵੀ ਸਰਕਾਰ ਨੇ ਕਰਾਉਣੀ ਹੈਗੀ ਆ, ਫਿਰ ਆਪਾਂ ਖੇਤੀ ਨੂੰ ਇੱਕ ਫਾਰਮਰ ਆਪਣੇ ਪੱਧਰ 'ਤੇ ਕਿਵੇਂ ਬਦਲਾਅ ਕਰੇਗਾ, ਉਹ ਮੇਰੀ ਕਲਪਨਾ ਤੋਂ ਪਰੇ ਹੈਗਾ।
ਹੂੰ
ਪਰ ਮੈਨੂੰ ਇੱਦਾਂ ਲੱਗਦਾ ਹੈਗਾ ਵੀ ਆਪਣੇ ਕਿਸੇ ਵੀ ਫਾਰਮਰ ਨੂੰ ਆਪਣੇ ਆਲੇ ਦੁਆਲੇ ਫਸਲ ਦੇ ਵੱਢਣ ਸਮੇਂ ਕਿਸਮਾਂ ਦੀ ਤਲਾਸ਼ ਕਰ ਲੈਣੀ ਚਾਹੀਦੀ ਹੈ ਵੀ ਕਿਹੜੀਆਂ ਕਿਸਮਾਂ ਦੇ ਚੰਗੇ ਝਾੜ ਆਏ ਆ, ਘੱਟ ਖਰਚ ਹੋਏ ਹੈਗੇ ਆ। ਉਹਦੀ ਇਹ ਜਿਹੜੀ ਚੰਗਾ ਕੀਤਾ ਡਾਟਾ ਲੱਭਿਆ ਹੋਇਆ ਉਹਦੇ ਕੰਮ ਆਊਗਾ।
ਜੀ।
ਪਰ ਕਿਸੇ ਵੀ ਕਿਸਮ ਨੂੰ ਸੁਣੀ ਸੁਣਾਈ ਦੇ ਵਿੱਚ ਆਪਾਂ ਲਾਉਣੇ ਹੈਗੇ ਆ, ਤਾਂ ਉਹਦੇ 'ਚ ਪੂਰਨ ਰਿਜ਼ਲਟ ਮਿਲ ਜਾਣੇ, ਉਹ ਬਹੁਤ ਘੱਟ ਫਾਰਮਰ ਹੁੰਦੇ ਆ ਇਸ ਤਰੀਕੇ ਜਾਂਦੀ ਹੈਗੀ ਹੈ।
ਹੂੰ
ਦੇਖੋ, ਕਾਟਨ ਕਲਟੀਵੇਸ਼ਨ ਏਰੀਆ ਘੱਟ ਰਿਹਾ ਹੈਗਾ, ਹਾਈਬ੍ਰਿਡ ਦਾ ਏਰੀਆ ਵੱਧ ਰਿਹਾ ਸੀਗਾ, ਹੁਣ ਇਸ ਵਾਰ ਘੱਟ ਜਾਣਾ ਹੈਗਾ, ਜਾਂ ਵੈਸੇ ਪੈਡੀ ਦੀ ਕਲਟੀਵੇਸ਼ਨ ਵੱਧ ਰਿਹਾ, ਪਿਛਲੇ ਗੇੜੇ DSR ਵੱਧ ਗਿਆ ਸੀਗਾ ਪੰਜਾਬ ਦੇ ਵਿੱਚ, ਇਸ ਵਾਰ ਘੱਟ ਜੂਗਾ।
ਜੀ
ਤਾਂ ਇਹ ਸਾਰੇ ਜਿਹੜੇ ਫੈਕਟਰ ਹੁੰਦੇ ਹੈਗੇ ਆ, ਹਰ ਇੱਕ ਪਿੰਡ ਦੇ ਵਿੱਚ ਕੋਈ ਨਾ ਕੋਈ ਕਿਸਾਨ ਮਹਿਕਮੇ ਨਾਲ ਜੁੜਿਆ ਹੋਇਆ ਹੁੰਦਾ, ਉਹੀ ਉਹਨਾਂ ਨੂੰ ਡਾਟਾ ਦਿੰਦਾ ਹੈਗਾ।
ਜੀ।
ਜੇ ਉਹੀ ਝੂਠਾ ਡਾਟਾ ਦੇਊਗਾ ਤਾਂ ਫਿਰ ਉਹ ਅੱਗੇ ਜਾ ਕੇ ਵੀ ਹਾਂ ਫੋਨ 'ਤੇ ਆਲਮੋਸਟ 12,500 ਪਿੰਡ ਦਾ ਡਾਟਾ ਕਲੈਕਸ਼ਨ ਨਹੀਂ ਹੁੰਦਾ।
ਉਹ ਫੋਨ ਤੇ ਡਾਟੇ ਲੈ ਜਾਂਦੇ ਜੀ, ਬਿਲਕੁਲ।
ਇਸ ਵਾਰ ਮੈਂ ਇਹ ਚੰਗਾ ਸਮਝਦਾ ਹੈਗਾ ਪੰਜਾਬ ਸਰਕਾਰ ਨੇ ਚੰਗੀ ਪਹਿਲ ਕੀਤੀ ਹੈ ਕਿ ਜਿੱਦਾਂ ਇਨਸਾਨਾਂ ਦੀ ਗਿਣਤੀ ਹੁੰਦੀ ਹੈ, ਸੈਂਸਸ ਕਹਿ ਦਿੰਦੇ ਆਪਾਂ, ਜਨਸੰਖਿਆ ਗਿਣੀ ਜਾਂਦੀ ਹੈ, ਉੱਦਾਂ ਹੀ ਪਸ਼ੂਆਂ ਦੀ ਸੈਂਸਸ ਹੋਈ ਹੈਗੀ ਹੈ।
ਜੀ। ਹੂੰ
ਇਸ ਵਾਰ ਆਪਣੇ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ ਸੈਂਸਸ ਕਰਾਈ ਹੈ ਵੀ ਕਿਹਦੇ ਕੋਲ ਕਿੰਨੀਆਂ ਗਾਵਾਂ ਨੇ, ਕਿੰਨੇ ਕੁੱਤੇ ਨੇ, ਕਿੰਨੇ ਘੋੜੇ ਨੇ, ਕਿੰਨੇ ਸੂਰ ਨੇ, ਕਿੰਨੀਆਂ ਮੱਝਾਂ ਨੇ, ਕਿੰਨੀਆਂ ਬੱਕਰੀਆਂ ਨੇ। ਉਹ ਸਾਰੀਆਂ ਦੀ ਫਿਰ ਅਗੇਤੀ ਵਿਉਂਤਬੰਦੀ ਹੋ ਸਕਦੀ ਹੈ ਵੀ ਆਪਾਂ ਵੱਧ ਰਹੇ ਹਾਂ, ਘੱਟ ਰਹੇ ਹਾਂ, ਆਪਾਂ ਕਿੱਦਾਂ ਦੀਆਂ ਵੈਕਸੀਨੇਸ਼ਨਾਂ ਲੈ ਕੇ ਆਉਣੀਆਂ ਨੇ। ਤਾਂ ਪੰਜਾਬ ਸਰਕਾਰ ਨੂੰ ਵੀ ਇਸ ਪੱਧਰ 'ਤੇ ਸੋਚਣਾ ਚਾਹੀਦਾ ਵੀ ਆਪਾਂ ਨੂੰ ਕਿੰਨੇ ਕੁ ਬੀਜ ਦੀ ਮਾਤਰਾ ਲੋੜ ਆ, ਅਤੇ ਕਿਸਾਨਾਂ ਦੇ ਨਾਲ ਹੀ ਤੁਸੀਂ ਕੰਟਰੈਕਟ ਕਰ ਲਓ, ਕਿਸਾਨ ਹੀ ਤੁਹਾਨੂੰ ਫਸਲ ਬੀਜ ਦੇ ਰੂਪ 'ਚ ਪੈਦਾ ਕਰਕੇ ਦੇ ਦੇਣਗੇ, ਸਰਕਾਰ ਸਾਂਭ ਲਏ, ਸਹੀ ਰੇਟ 'ਤੇ ਵਾਪਸ ਦੇ ਦੇ।
ਜੀ ਜੀ ਜੀ
ਠੀਕ ਹੈ, ਕਿਉਂਕਿ 25 ਰੁਪਏ ਝੋਨਾ ਵਿਕਿਆ ਹੈਗਾ, ਉਹਦਾ 10 ਰੁਪਏ ਤੁਸੀਂ ਖਰਚਾ ਲਾ ਲਓ, 5-10 ਰੁਪਏ ਗ੍ਰੇਡਿੰਗ ਦਾ ਝੋਲੇ ਦਾ ਖਰਚਾ ਲਾ ਲਓ, 40, 45, 50 ਰੁਪਏ ਬੀਜ ਤੁਹਾਨੂੰ ਮਿਲਣਾ ਚਾਹੀਦਾ ਸੀ, 20 ਮਿਲ ਰਿਹਾ ਹੈਗਾ ਤੁਹਾਨੂੰ 200 ਰੁਪਏ ਕਿੱਲੋ। ਤਾਂ ਇਹ ਇਸ ਤਰ੍ਹਾਂ ਦੀ ਧਾਂਦਲੀ ਸਰਕਾਰ ਦੇ ਹੁੰਦੇ ਜੇ ਹੋਊਗੀ ਤਾਂ ਸਰਕਾਰ ਤੋਂ ਕੋਈ ਫਿਰ ਉਮੀਦ ਨਹੀਂ ਕੀਤੀ ਜਾ ਸਕਦੀ ਆਉਣ ਵਾਲੇ ਟਾਈਮ 'ਚ।
ਜੀ ਜੀ। ਜਦੋਂ ਬਈ ਝੋਨਾ ਮੰਡੀਆਂ ਦੇ ਵਿੱਚ ਆਉਂਦਾ, ਹਾਈਬ੍ਰਿਡ ਆ ਜਾਂ ਪਰਮਲ ਆ ਜਾਂ 126 ਨਾਲ ਜਿਵੇਂ ਹੋਇਆ ਹਨਾ, ਸ਼ੈਲਰਾਂ ਵਾਲੇ ਉਦੋਂ ਰੌਲਾ ਪਾਉਂਦੇ ਨੇ ਕਿ ਅਸੀਂ ਇਹ ਵੈਰਾਈਟੀ ਨੂੰ ਪਾਸ ਨਹੀਂ ਕਰਦੇ, ਅਸੀਂ ਇਹ ਖਰੀਦਾਂਗੇ ਨਹੀਂ।
ਹੂੰ ਹੂੰ ਹਾਂ
ਹੁਣ ਸ਼ੈਲਰਾਂ ਵਾਲੇ ਚੁੱਪ ਬੈਠੇ ਨੇ।
ਹਾਂਜੀ
ਜਦੋਂ ਆਪਣੀਆਂ ਜਥੇਬੰਦੀਆਂ ਬਣੀਆਂ, ਸ਼ੈਲਰ ਐਸੋਸੀਏਸ਼ਨ ਹੈਗੀ ਆ ਨਾ, ਤਾਂ ਉਹਨਾਂ ਦਾ ਕੀ ਕਹਿਣਾ ਹੈਗਾ ਹਾਈਬ੍ਰਿਡ ਬਾਰੇ?
ਹਾਂਜੀ।
ਤੁਹਾਡੀ ਕਿਤੇ ਹੋਈ ਹੈ ਗੱਲ ਜੀ?
ਦੇਖੋ, ਮੇਰੇ ਟੱਚ ਦੇ ਵਿੱਚ ਜਿੰਨੇ ਬੰਦਿਆਂ ਦੇ ਸੈਲਰ ਹੈਗੇ ਆ, ਨਾ ਤਾਂ 26 'ਚ ਪ੍ਰੋਬਲਮ ਆ, ਨਾ ਹੀ ਹਾਈਬ੍ਰਿਡ ਦੇ ਵਿੱਚ ਪ੍ਰੋਬਲਮ ਆ।
ਜੀ
ਅਗਰ ਕੋਈ ਡਿਸਕਲਰੇਸ਼ਨ ਹੋਊਗੀ, ਗ੍ਰੇਨ ਬੇਕਾਰ ਬਣਦਾ ਹੈਗਾ, ਉਹਦੇ ਲਈ ਵੈਦਰ ਵੀ ਜ਼ਿੰਮੇਵਾਰ ਹੁੰਦਾ ਹੈਗਾ। ਕਟਾਈ ਤੋਂ 20 ਦਿਨ ਪਹਿਲਾਂ ਦਾ ਮੌਸਮ ਬਹੁਤ ਡਿਪੈਂਡ ਕਰਦਾ ਹੈਗਾ। ਫੁੱਲਾਂ 'ਤੇ ਉੱਤੇ ਆਈਡਲ ਕਲਾਈਮੇਟ ਹੋਣਾ ਵਧੀਆ, ਜੇ ਬੇਕਾਰ ਹੋਊਗਾ ਤਾਂ ਫੋਕ ਬਣ ਸਕਦੀ ਹੈ, ਬਦਰੰਗ ਦਾਣਾ, ਪਤਲਾ ਦਾਣਾ, ਲੋ ਗ੍ਰੇਨ ਵੇਟ, ਟੋਟਾ, ਸਾਰਾ ਕੁਝ ਬਣਦਾ ਹੈਗਾ।
ਜੀ
ਬਟ ਕਿ ਇਹ ਜਿਹੜੀ ਧਾਂਦਲੀ ਹੈਗੀ ਆ ਪੰਜਾਬ ਦੇ ਵਿੱਚ, ਜਿਹੜੀ ਰਾਈਸ ਮਿਲਰ ਐਸੋਸੀਏਸ਼ਨ ਆ, ਜਿਹੜੀ ਕਿ 5500 ਤੋਂ ਵੱਧ ਮਿਲਰ ਜੁੜ ਕੇ ਕੰਮ ਕਰਦੇ ਹੈਗੇ ਆ, ਜਿਹਦੇ ਵਿੱਚ ਪ੍ਰਾਈਵੇਟ ਬਾਸਮਤੀ ਵਾਲੇ ਵੀ ਆਉਂਦੇ ਹੈਗੇ ਆ, ਪਰ ਜਿਹੜੀ ਸਰਕਾਰੀ ਖਰੀਦ ਝੋਨੇ ਦੀ ਹੁੰਦੀ ਹੈਗੀ ਆ, ਉਹਦੇ ਵਿੱਚ ਸਾਰੇ ਫੈਸਲੇ FCI ਨੂੰ ਲੈਣੇ ਚਾਹੀਦੇ ਆ। ਆਪਣੀ ਪ੍ਰੋਪਰ ਐਡਵਾਈਜ਼ਰੀ ਲੱਗਣ ਸਮੇਂ ਕਿਸਮਾਂ ਦੀ, ਉਹਨਾਂ ਦੇ ਪ੍ਰੋਪਰ ਸ਼ਡਿਊਲ ਅਤੇ ਉਹਨਾਂ ਕਿਸਮਾਂ ਨੂੰ ਖਰੀਦਣ ਸਮੇਂ ਸਾਰੀ ਵਿਉਂਤਬੰਦੀ ਉਹਨਾਂ ਦੇ ਹੱਥ 'ਚ ਪ੍ਰੋਪਰਲੀ ਓਪਨਲੀ ਪਬਲਿਸ਼ ਹੋਣੀ ਚਾਹੀਦੀ ਹੈ ਪਬਲਿਕ ਦੇ ਲਈ।
ਜੀ
ਪਰ ਜਿਹੜੀ ਇਹ ਰਾਈਸ ਮਿਲਰ ਐਸੋਸੀਏਸ਼ਨ ਆ, ਇਹ ਮੌਕੇ 'ਤੇ ਆ ਕੇ ਇੱਕ ਧਾਂਦਲੀ ਕਰਦੀ ਹੈ। ਬਹੁਤ ਸਾਰੀਆਂ ਮੰਡੀਆਂ ਦੇ ਵਿੱਚ ਤਾਂ ਇੱਕ ਹਫ਼ਤੇ ਦੇ ਵਿੱਚ ਇੱਕ ਵਾਰ ਇੰਸਪੈਕਟਰ ਆਉਂਦਾ ਅਤੇ 6 ਦਿਨ ਤਾਂ ਉੱਥੇ ਆੜ੍ਹਤੀਆ ਜਾਂ ਇੱਕ ਕੋਈ ਟੋਪੀ ਵਾਲਾ ਬੰਦਾ ਮਿੱਲਾਂ ਨੇ ਰੱਖਿਆ ਹੁੰਦਾ, ਉਹੀ ਆ ਕੇ ਵਰਾਇਟੀਆਂ ਦੇਖ ਕੇ ਪਾਸ ਕਰਕੇ ਜਾਂਦਾ।
ਜੀ
ਤਾਂ ਮੈਨੂੰ ਲੱਗਦਾ ਹੈਗਾ ਉੱਥੇ ਇੱਕ ਮੈਨੂਪਲੇਸ਼ਨ ਹੁੰਦੀ ਹੈਗੀ ਆ, ਸੈਟਿੰਗ ਵੀ ਹੁੰਦੀ ਹੈਗੀ ਆ, ਕਿਹੜੀ ਮੰਡੀ 'ਚੋਂ ਕਿੰਨੇ ਗੱਟੇ ਸੇਲ ਹੋ ਰਹੇ ਆ। ਅਗਰ ਕਿਸੇ ਮੰਡੀ ਦੇ ਵਿੱਚ 50,000 ਗੱਟਾ ਸੇਲ ਹੋ ਰਿਹਾ ਪਿੰਡ ਦੀ ਮੰਡੀ 'ਚ, ਤਾਂ ਮੈਨੂੰ ਲੱਗਦਾ ਵੀ ਉੱਥੇ 2 ਲੱਖ ਰੁਪਏ ਦੀ ਕਰਪਸ਼ਨ ਚੱਲ ਰਹੀ ਹੈ।
ਜੀ
ਉਸ ਨੂੰ ਕੈਪਚਰ ਕਰਨਾ ਉਸ ਨੂੰ ਓਬਜ਼ਰਵ ਕਰਨਾ ਸਰਕਾਰ ਦਾ ਕੰਮ ਆ। ਅਤੇ ਕਿਸਾਨ ਵੀ ਚੁੱਪ ਰਹਿੰਦੇ ਆ, ਕਿਸਾਨਾਂ ਨੂੰ ਐਂ ਲੱਗਦਾ ਸਾਡਾ ਕੋਈ ਲੀਡਰ ਬੋਲੂਗਾ, ਪਰ ਲੀਡਰ ਵੀ ਅੱਜ ਕੱਲ੍ਹ ਖੋਖਲੇ ਹੋ ਚੁੱਕੇ ਆ, ਉਹਨਾਂ 'ਤੇ ਵੀ ਕਿਸਾਨਾਂ ਦਾ ਵੀ ਭਰੋਸਾ ਜਾ ਚੁੱਕਿਆ ਹੈਗਾ।
ਜੀ।
ਕਿਸਾਨਾਂ ਨੂੰ ਇਕੱਠੇ ਹੋ ਕੇ ਬੋਲਣ ਦੀ ਲੋੜ ਹੈਗੀ ਇਸ ਮੁੱਦੇ ਦੇ ਉੱਤੇ।
ਹੂੰ।
ਜੀ
ਕਿਸਾਨਾਂ ਨੂੰ ਆਪਾਂ ਇਕੱਠੇ ਕਰਨਾ ਜੀ, ਅਵੇਅਰਨੈਸ ਕਿਸਾਨਾਂ 'ਚ ਹੋਣੀ ਚਾਹੀਦੀ ਆ।
ਜੀ
ਜਿਵੇਂ ਤੁਸੀਂ ਇੰਨੇ ਸਾਲਾਂ ਤੋਂ ਕਾਫੀ ਜ਼ੋਰ ਲਾ ਰਹੇ ਹੋ ਹਨਾ, ਬਹੁਤ ਫਰਕ ਪਿਆ ਹੈਗਾ, ਕਿਸਾਨ ਕਾਫੀ ਤੁਹਾਡੇ ਨਾਲ ਜੁੜੇ ਹੈਗੇ ਆ।
ਜੀ
ਹੋਰ ਬਾਈ ਕਿਸ ਲੈਵਲ 'ਤੇ ਆਪਾਂ ਕਿਸਾਨਾਂ ਨੂੰ ਸੁਚੇਤ ਕਰ ਸਕਦੇ ਹਾਂ? ਜੇ ਆਪਾਂ ਸੀਡ ਨੂੰ ਲੈ ਕੇ ਗੱਲ ਕਰੀਏ ਹਨਾ ਜੀ, ਜੇ ਕਿਸਾਨਾਂ ਨੇ ਆਪਦਾ ਸੀਡ ਰੱਖਣਾ ਹੈਗਾ, ਸੀਡ ਬਾਰੇ ਪ੍ਰੋਪਰ ਉਹਨਾਂ ਨੂੰ ਨੌਲੇਜ ਹੋਣੀ ਚਾਹੀਦੀ ਆ, ਤਾਂ ਕਿਸ ਤਰ੍ਹਾਂ ਕਿਸਾਨ ਜਿਹੜਾ ਇਸ ਪਾਸੇ ਆ ਸਕਦਾ ਜੀ?
ਜੀ। ਤੁਸੀਂ ਇਹ ਦੇਖੋ ਵੀ ਪੰਜਾਬ ਸਰਕਾਰ ਕਿੱਡਾ ਵੱਡਾ ਯਤਨ ਕਰ ਰਹੀ ਹੈਗੀ ਹੈ ਨਸ਼ੇ ਨੂੰ ਬੰਦ ਕਰਨਾ, ਠੀਕ ਹੈ।
ਜੀ।
ਨਸ਼ਾ ਰੋਕੋ ਅੰਦੋਲਨ ਚਲਾਇਆ ਹੋਇਆ ਸਰਕਾਰ ਨੇ ਆਪਣੀ ਪੱਧਰ 'ਤੇ ਪੁਲਿਸ ਨਾਲ ਮਿਲ ਕੇ। ਪੰਜਾਬ ਦੀ ਐਡੀ ਵੱਡੀ ਪੁਲਿਸ ਦੀ ਕਪੈਸਿਟੀ ਵੀ ਨਸ਼ੇ ਨੂੰ ਨਹੀਂ ਰੋਕ ਰਹੀ, ਠੀਕ ਹੈ।
ਜੀ।
ਅਤੇ ਐਗਰੀਕਲਚਰ ਦੇ ਅਫਸਰਾਂ ਦੀ ਗਿਣਤੀ ਕਰੋ ਤੁਸੀਂ ਪੰਜਾਬ ਦੇ ਵਿੱਚ 7000 ਤੋਂ ਵੱਧ ਨਹੀਂ।
ਹਾਂਜੀ।
7 ਲੱਖ ਪੁਲਿਸ ਆ ਇੱਕ ਪਾਸੇ, ਜਿੱਥੇ ਮੇਰਾ ਖਿਆਲ ਮੈਂ ਡਾਟਾ ਮੇਰਾ ਗਲਤ ਨਾ ਹੋਵੇ ਤਾਂ, ਜਿੱਥੇ ਸਾਰੀ ਪੁਲਿਸ ਨਸ਼ੇ ਨੂੰ ਕੰਟਰੋਲ, ਜਿਨ੍ਹਾਂ ਕੋਲੇ ਪਾਵਰ ਆ, ਕਾਨੂੰਨ ਦੀ ਪਾਵਰ ਆ, ਵੈਪਨ ਦੀ ਪਾਵਰ ਆ, ਵਹੀਕਲ ਦੀ ਪਾਵਰ ਆ, ਇਹਨਾਂ ਕੋਲ ਤਾਂ ਕੋਈ ਪਾਵਰ ਹੀ ਨਹੀਂ ਐਡੀ ਵੱਡੀ ਹੁੰਦੀ।
ਹਾਂਜੀ। ਹੂੰ।
ਅਤੇ ਉੱਥੇ ਵੀ ਕਰਪਸ਼ਨ ਆ, ਇੱਥੇ ਵੀ ਕਰਪਸ਼ਨ ਆ। ਤਾਂ ਇੱਥੇ 7000 ਆਫੀਸਰ ਪੰਜਾਬ ਦੇ ਐਗਰੀਕਲਚਰ ਦੀ ਧਾਂਦਲੀ ਨੂੰ ਜਾਂ ਕਰਪਸ਼ਨ ਨੂੰ ਜਾਂ ਇਹ ਨਕਲੀ ਬੀਜਾਂ ਦੇ ਪੈਸਟੀਸਾਈਡ ਦੇ ਮਸਲਿਆਂ ਨੂੰ ਹੱਲ ਨਹੀਂ ਕਰ ਸਕਦਾ ਹੈਗਾ। ਅਤੇ ਇਹਦੇ ਲਈ ਇੱਕ ਬਹੁਤ ਵੱਡੇ ਮਤਲਬ ਅਵੇਅਰਨੈਸ ਹੋਣ ਦੀ ਜ਼ਰੂਰਤ ਆ।
ਜੀ।
ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਸਰਕਾਰ ਨੂੰ ਨਸ਼ਾ ਬੰਦ ਕਰਨ ਦੀ ਲੋੜ ਹੀ ਨਹੀਂ, ਆਪਾਂ ਹੀ ਨਸ਼ਾ ਖਾਣੋਂ ਹਟ ਜਾਓ।
ਜੀ।
ਇਸ ਤਰੀਕੇ ਦੀ ਮਾਨਸਿਕਤਾ ਦੀ ਅਵੇਅਰਨੈਸ ਕਿਸੇ ਟੀਕੇ ਨਾਲ ਨਹੀਂ ਆ ਸਕਦੀ, ਕਿਸੇ ਬੋਲਣ ਨਾਲ ਵੀ ਨਹੀਂ ਆ ਸਕਦੀ ਹੈਗੀ, ਕਿਉਂਕਿ ਆਪਾਂ ਜਿਹੜਾ ਆਪਣਾ ਡੇਲੀ ਰੂਟੀਨ ਚੇਂਜ ਹੋਇਆ ਹੈਗਾ ਨਾ। ਪਹਿਲਾਂ ਲੋਕ ਸੱਥਾਂ 'ਚ ਗੱਲਾਂ ਬਾਤਾਂ ਕਰ ਲੈਂਦੇ ਸੀ, ਰੇਡੀਓ, TV, ਅਖਬਾਰ ਚੱਲ ਜਾਂਦਾ ਸੀ, ਉੱਥੇ ਗਿਣਤੀ ਚੁਣਤੀ ਦੇ ਲੋਕ ਜਿਹੜੇ ਉਹ ਚੀਜ਼ਾਂ ਨੂੰ ਦੇਖਦੇ ਸੀ, ਓਬਜ਼ਰਵ ਕਰਦੇ ਸੀ, ਪੋਜ਼ੀਟਿਵ ਚੀਜ਼ਾਂ ਲੋਕਾਂ 'ਚ ਫੈਲ ਜਾਂਦੀਆਂ ਸੀ। ਹੁਣ ਹਰ ਇੱਕ ਬੰਦੇ ਦੇ ਹੱਥ 'ਚ ਫੋਨ ਹੈਗਾ, ਉਹ ਫੋਨ ਉਸ ਨੂੰ ਗੁਲਾਮ ਬਣਾ ਰਿਹਾ ਹੈਗਾ, ਉਹਨੂੰ ਉਸ ਫੋਨ ਦਾ ਐਲਗੋਰਿਥਮ ਹੀ ਉਸ ਨੂੰ ਉਹ ਚੀਜ਼ਾਂ ਦਿਖਾ ਰਿਹਾ ਹੈਗਾ ਜਿਹੜੀਆਂ ਉਹ ਦੇਖਣਾ ਚਾਹੁੰਦਾ ਹੈਗਾ।
ਜੀ।
ਪਰ ਜੇ ਉਹ ਬੰਦਾ ਦੇਖਣਾ ਹੀ ਨੈਗੇਟਿਵ ਚਾਹੁੰਦਾ ਹੈਗਾ ਤਾਂ ਉਹਨੂੰ ਬਹੁਤ ਸਾਰੀ ਚੰਗੀ ਜਾਣਕਾਰੀ ਉਹ ਤੱਕ ਪਹੁੰਚਦੀ ਨਹੀਂ ਹੈਗੀ।
ਜੀ।
ਅਵੇਅਰਨੈਸ ਦੇ ਪ੍ਰੋਗਰਾਮ ਫੇਲ ਹੁੰਦੇ ਹੈਗੇ ਵਾਰੀ-ਵਾਰੀ।
ਜੀ।
ਅਤੇ ਇੱਦਾਂ ਦੇ ਮੈਨੂੰ ਲੱਗਦਾ ਹੈਗਾ ਵੀ ਜੇ ਆਪਾਂ ਗਲਤ ਨਕਲੀ ਬੀਜਾਂ ਦੀ ਗੱਲ ਕਰਦੇ ਹਾਂ, ਮਹਿੰਗੇ ਬੀਜਾਂ ਦੀ ਗੱਲ ਕਰਦੇ ਹਾਂ, ਫਾਰਮਰ ਆਪਣਾ ਬੀਜ ਰੱਖਣ ਲੱਗ ਜਾਂਦਾ, ਸਾਰੀਆਂ ਦੁਕਾਨਾਂ ਹੀ ਬੰਦ ਹੋ ਜਾਣਗੀਆਂ। ਪਰ ਇਸ ਤਰ੍ਹਾਂ ਦੀ ਅਵੇਅਰਨੈਸ ਉਹਨਾਂ ਨੂੰ ਆਪਣੇ ਪੱਧਰ 'ਤੇ ਹੀ ਲੈ ਕੇ ਆਉਣੀ ਪਊਗੀ।
ਬਿਲਕੁਲ
ਹਰ ਇੱਕ ਬੰਦਾ ਦੂਸਰੇ ਨੂੰ ਗਿਆਨ ਵੰਡਦਾ, ਮੇਰੇ ਵਰਗਾ ਉਹ ਆਪ ਖੁਦ ਨਹੀਂ ਕਰਕੇ ਰੱਖਦਾ ਹੈਗਾ।
ਜੀ।
ਮੇਰੇ ਕੋਲ ਇਸ ਵਾਰ 20.5 ਕਿੱਲੇ ਝੋਨਾ ਹੋਊਗਾ ਅਤੇ ਲਗਭਗ ਸਾਰੇ ਦਾ ਸਾਰਾ ਬੀਜ ਮੇਰੇ ਆਪਣੇ ਕੋਲ ਆ, ਅਤੇ ਮੇਰੀ ਅੱਗੇ ਫੇਰ ਉਹ 21-22 ਕਿੱਲੇ ਕਣਕ ਹੋਣੀ ਆ, 2 ਕਿੱਲੇ ਮੇਰੇ ਕੋਲ ਨਰਮਾ ਹੈਗਾ, ਤਾਂ ਉਹ ਸਾਰੇ ਦਾ ਸਾਰਾ ਬੀਜ ਮੇਰੇ ਕੋਲੇ ਹੋਊਗਾ।
ਜੀ। ਜੀ।
ਸੋ ਇਸ ਤਰ੍ਹਾਂ ਜੇ ਤੁਹਾਡੀ ਪਲੈਨਿੰਗ ਨਹੀਂ ਹੈਗੀ 2.5 ਕਿੱਲੇ ਵਾਲੇ ਦੀ, ਤੁਹਾਡਾ ਫਿਊਚਰ ਬਹੁਤ ਖਰਾਬ ਆ, ਬਹੁਤ ਜ਼ਿਆਦਾ ਖਰਾਬ।
ਬਿਲਕੁਲ ਬਿਲਕੁਲ।
ਜੀ
ਕਿਸਾਨ ਵੀਰੋ, ਆਪਾਂ ਸੁਚੇਤ ਹੋ ਕੇ ਆਪਣੀ ਲੁੱਟ ਤੋਂ ਬਚ ਸਕਦੇ ਹਾਂ, ਕਿਉਂਕਿ ਨਾ ਤਾਂ ਆਪਾਂ ਸ਼ੈਲਰਾਂ ਵਾਲਿਆਂ ਵਾਂਗੂ ਜਾਂ ਡੀਲਰਾਂ ਵਾਂਗੂ ਸਰਕਾਰਾਂ ਨੂੰ ਫੰਡ ਦੇ ਸਕਦੇ ਹਾਂ।
ਜੀ,
ਤੇ ਜੇ ਆਪਾਂ ਸੁਚੇਤ ਹੈਗੇ ਹਾਂ ਤਾਂ ਆਪਣੀ ਲੁੱਟ ਤੋਂ ਆਪਾਂ ਆਪਦੇ ਆਪ ਨੂੰ ਬਚਾ ਸਕਦੇ ਹਾਂ। ਬਾਈ ਹੋਰਾਂ ਨਾਲ ਬਾਸਮਤੀ ਬਾਰੇ ਤੇ ਨਰਮੇ ਦੀ ਕਾਸ਼ਤ ਬਾਰੇ ਵੀ ਗੱਲਬਾਤ ਕਰਾਂਗੇ। ਉਹ ਵੀਡੀਓ ਵੀ ਜਲਦੀ ਆਪਣੇ ਚੈਨਲ ਤੇ ਆ ਰਹੀਆਂ ਨੇ ਤੇ ਉਹ ਵੀ ਤੁਸੀਂ ਜ਼ਰੂਰ ਦੇਖਿਓ। ਬਾਈ ਜੀ, ਗੱਲਬਾਤ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ, ਠੀਕ ਹੈ, ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ।
ਧੰਨਵਾਦ ਦੋਸਤੋ।